ਤੇ ਉਧਰੋਂ ਕਿਹੋ ਜਿਹਾ ਨਜ਼ਾਰਾ ਤੁਸੀਂ ਘੜੇ ਦੇ ਉੱਤੇ। ਸੱਤ ਅੱਠ ਸੌ ਗਾਂ ਦਾ ਆਪਣਾ ਡੈਰੀ ਫਾਰਮ, ਆਪਣੇ ਬਲਦ ਲੈ ਕੇ ਆਏ ਹੈ ਜੀ ਬਹੋਲੀ। ਬਾਕੀਆਂ ਨੂੰ ਸਰ ਵਿਖਾ ਦਿਓ ਕਈ ਤਰ੍ਹਾਂ ਕੋਈ ਇਹੋ ਜਿਹਾ ਅਹ, ਇਸ ਕਬੱਡੀ ਦੇ ਲਈ ਇੱਕ ਪਾਸੇ ਬਾਜ਼ੀਗਰ ਸਰਦਾਰ ਜਗਜਿੰਦਰ ਸਿੰਘ ਜੀ ਜੱਗੀ। ਅਹ, ਬਾਈ ਜੀ, ਜਿਹੜੇ ਬਾ- ਅਹ, ਬਾਜ਼ੀਗਰ ਪਲੀਜ਼ ਗਰਾਊਂਡ ਪਹੁੰਚੋ।
ਸਰਦਾਰ ਗੁਰਵਿੰਦਰ ਸਿੰਘ ਕਿਲਾ ਰਾਏਪੁਰ, ਸਰਦਾਰ ਦਲਜੋਤ ਸਿੰਘ ਗਰੇਵਾਲ
ਜੋਰਾ ਸਿੰਘ ਮੇਰਾ ਨਾਮ ਆ ਜੀ, ਪਿੰਡ ਭਾਗੋਕੇ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਹਾਂਜੀ
ਅੱਜ ਤੁਸੀਂ ਇੱਥੇ ਆਪਣੇ ਕਰਤੱਵ ਦਿਖਾਏ ਨੇ ਜੀ।
ਯੂਥ ਕਲੱਬ ਕਿਲਾ ਰਾਏਪੁਰ, ਸਰਦਾਰ ਹਰਜੀਤ ਸਿੰਘ ਬਲਾਕ ਪ੍ਰਧਾਨ ਹਲਕਾ ਗਿੱਲ, ਜ਼ਿਲ੍ਹਾ ਫੂਡ ਸਪਲਾਈ ਅਫਸਰ ਸਰਦਾਰ ਲਖਵੀਰ ਸਿੰਘ, ਇੰਸਪੈਕਟਰ ਫੂਡ ਸਪਲਾਈ ਸਰਦਾਰ ਜਸਵਿੰਦਰ ਸਿੰਘ ਪੰਧੇਰ, ਮਾਨਯੋਗ ਜ਼ਿਲ੍ਹਾ ਖੇਡ ਅਫਸਰ ਸਰਦਾਰ ਕੁਲਦੀਪ ਸਿੰਘ ਜੀ ਸ਼ੁਭ, ਸਰਦਾਰ doctor Rupinder Singh animal husbandry, doctor Amrik Singh ji deputy director animal
ਹਾਂਜੀ, ਕਰਤੱਵ ਦਿਖਾਇਆ ਜੀ। ਪਹਿਲਾਂ ਤਾਂ ਅਸੀਂ ਆਪਣੇ ਤਿੰਨ ਸੌ ਚਾਰ ਸੌ ਤੋਂ ਮੋਟਾ ਲੋਹੇ ਦਾ ਸਰੀਆ ਉਹਨੂੰ ਨੰਗੇ ਗਲ ਤੇ ਰੱਖ ਕੇ ਦੋਨਾਂ ਨੇ ਫੋਲਡ ਕੀਤਾ। ਉਸ ਤੋਂ ਬਾਅਦ ਇੱਕ ਰਿੰਗ ਆ ਉਹ ਇੱਕ ਫੁੱਟ ਦਾ, ਉਹਦੇ ਵਿੱਚ ਤਿੰਨ ਆਦਮੀ ਇਕੱਠੇ ਲੰਘੇ ਆ। ਫਿਰ ਇੱਕ ਲਾਠੀਆਂ ਦੇ ਵਿੱਚ ਇੱਕ ਆਦਮੀ ਲੰਘਿਆ ਜੀ। ਉਸ ਤੋਂ ਬਾਅਦ ਸਿਰ ਤੇ ਮੁ- ਮੁੰਡਾ ਚੜ੍ਹਿਆ ਜੀ ਜਵਾਨ। ਉਸ ਤੋਂ ਬਾਅਦ ਘੜਾ ਰੱਖ ਕੇ ਉਸ ਤੋਂ ਉੱਪਰ ਜਵਾਨ ਚੜ੍ਹਿਆ ਜੀ। ਫਿਰ ਬਲਦੀ ਅੱਗ ਵਿੱਚ ਛਾਲ ਲੱਗੀਆਂ ਜੀ। ਹਾਂਜੀ,
ਅੱਛਾ, ਪਹਿਲਾਂ ਤੁਹਾਡੇ
husbandry ਤੇ
ਪਹਿਲਾਂ
ਕਹਿੰਦੇ ਬੜੇ ਬਜ਼ੁਰਗ
ਸਮੂਹ ਕਾਇਨਾਤ
ਫਾਦਰ ਸਾਹਿਬ।
ਜੀ, ਤੇ ਹੁਣ ਤੁਸੀਂ ਮਤਲਬ ਕਿੰਨੇ ਸਾਲਾਂ ਤੋਂ ਪੀੜ੍ਹੀ ਚੱਲਦੀ ਆ ਰਹੀ ਹੈ?
ਆਫੀਸ਼ੀਅਲ ਸਮਾਨ, ਜਿੰਨੀਆਂ ਵੀ ਸ਼ਖਸੀਅਤਾਂ ਤੁਸੀਂ ਇਸ ਖੇਡ ਮੇਲੇ ਦੀ ਰੌਣਕ ਨੂੰ ਵਧਾ ਰਹੇ ਹੋ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਡੀ ਹਾਜ਼ਰੀ ਨੂੰ
ਇਹ ਚੱਲੀ ਜਾਂਦੀ ਰੈਗੂਲਰ। ਪਹਿਲਾਂ ਗ੍ਰੈਂਡਫਾਦਰ ਕਰਦੇ, ਉਸ ਤੋਂ ਬਾਅਦ ਫਾਦਰ ਸਾਹਿਬ ਕਰਨ ਲੱਗ ਪਏ ਆ। ਇਹਨਾਂ ਨੂੰ ਵੇਖ ਕੇ ਚਲੋ ਅਸੀਂ ਜਾਂਦੇ ਗਰਾਊਂਡ 'ਚ, ਅਸੀਂ ਸਾਡੇ ਮਨ 'ਚ ਆਉਂਦਾ।
ਕਿੱਦਾਂ ਦੀ ਪ੍ਰੈਕਟਿਸ ਰਹਿੰਦੀ ਹੈ, ਕਿੰਨਾ ਸਮਾਂ ਲੱਗਦਾ?
ਜੀ ਆਇਆਂ ਆਖਦਾ ਹੈ ਔਰ ਸਮੂਹ ਦਰਸ਼ਕ ਸਾਹਿਬਾਨ, ਸਮੂਹ ਖਿਡਾਰੀ ਸਾਹਿਬਾਨ, ਵੱਖ-ਵੱਖ ਕੋਨਿਆਂ ਤੋਂ ਪਹੁੰਚੇ ਹੋਏ ਔਰ ਸਮੂਹ ਮੀਡੀਆ ਦੇ ਕਰਮਚਾਰੀ,
ਇਹ ਸਮਾਂ ਟਾਈਮ ਬਹੁਤ ਲੱਗ ਜਾਂਦਾ ਜੀ ਇਹਨੂੰ ਸਿੱਖਣ ਵਾਸਤੇ। ਕਰਨ ਵਾਸਤੇ ਇੱਕ ਮਿੰਟ ਲੱਗਦਾ ਜੀ, ਸਿੱਖਣ ਵਾਸਤੇ ਬਹੁਤ ਟਾਈਮ ਲੱਗਦਾ ਜੀ। ਹਾਂਜੀ,
ਹੁਣ ਕੀ ਲੱਗਦਾ ਜੀ, ਅੱਜ ਤੁਸੀਂ ਜਿਵੇਂ ਕਰਤੱਵ ਦਿਖਾਏ ਨੇ, ਤੁਹਾਡੇ ਬੱਚੇ ਵੀ
ਸਮੂਹ ਹਾਜ਼ਰੀਨ ਸਾਰਿਆਂ ਦਾ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਹਾਰਦਿਕ ਜੀ ਆਇਆਂ ਆਖਦਾ ਹੈ ਔਰ ਤੁਹਾਡੀ ਇਸ ਹਾਜ਼ਰੀ ਤੇ ਮਾਣ ਮਹਿਸੂਸ ਕਰਦਾ ਹੈ।
ਇਸ ਵਾਸਤੇ ਉਹਨਾਂ ਬੱਚੇ ਨੂੰ ਪਾਇਆ ਇਸ ਕੰਮ 'ਚ, ਇਹ ਆਉਂਦਾ, ਇਹਨੂੰ ਇੰਟਰਸਟ ਲੈਂਦਾ, ਚਲੋ ਇਹ ਵੀ ਸਿੱਖੂਗਾ ਹੌਲੀ ਹੌਲੀ। ਹਾਂਜੀ,
ਕਿੰਨੇ ਸਾਲਾਂ ਤੋਂ ਤੁਸੀਂ ਜੁੜੇ ਹੋਏ ਇਹਦੇ ਨਾਲ?
ਬਹੁਤ ਬਹੁਤ ਧੰਨਵਾਦ। ਵਿੱਕੀ ਗੁਜਰਵਾਲ।
ਅਸੀਂ ਮੇਰੀ ਏਜ
Hello.
Thank you sir.
ਹੈਗੀ ਸੀ ਦਸ ਬਾਰਾਂ ਸਾਲ ਦੀ ਸੀਗੀ, ਉਦੋਂ ਆਪਦੇ ਫਾਦਰ ਸਾਹਿਬ ਨਾਲ ਜਾਂਦੇ ਸਨ ਆਪਣੇ।
So
ਚਲੋ ਉਸ ਤੋਂ ਬਾਅਦ ਅਸੀਂ ਚੱਲ ਤੁਰੇ ਆਉਂਦੇ ਹਾਂ।
hello, ਸੌ ਮੀਟਰ ਦੌੜ ਆ ਰਹੀ ਆ।
ਜ਼ਿਲ੍ਹਾ ਫਿਰੋਜ਼ਪੁਰ, ਬਿੱਕਰ ਸਿੰਘ ਮੇਰਾ ਨਾਮ ਆ, ਤਹਿਸੀਲ ਜੀਰਾ, ਪਿੰਡ ਭਾਗੋਕਾ ਵਲਟੋਹਾ।
ਕੀ ਨਾਮ ਹੈ ਜੀ? ਸਾਰੇ ਲਾਈਨਾਂ ਕਲੀਅਰ ਹੋਣੀ ਚਾਹੀਦੀਆਂ। ਅੱਛਾ, ਕਿਲਾ ਰਾਏਪੁਰ ਪਹੁੰਚੇ ਹੋ, ਮਿੰਨੀ ਰੂਰਲ ਓਲੰਪਿਕ ਖੇਡਾਂ, ਕਿਵੇਂ ਲੱਗ ਰਿਹਾ ਹੈ?
ਦਰਸ਼ਕ ਵੀਰਾਂ ਨੂੰ ਬੇਨਤੀ ਆ, ਟਰੈਕ ਖਾਲੀ ਕਰ ਦਿਓ।
ਅੱਜ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਤੁਸੀਂ।
ਐਥਲੀਟ
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਜਿਹੜੇ ਵੀ ਐਥਲੀਟਾਂ ਨੇ ਹੰਡਰਡ ਮੀਟਰ ਰੇਸ 'ਚ ਭਾਗ ਲੈਣਾ, ਮੇਰੇ ਖਿਆਲ ਆ ਸਟਾਰਟਿੰਗ ਪੁਆਇੰਟ ਤੇ ਹੀ ਐਥਲੀਟ ਪਹੁੰਚ ਚੁੱਕੇ ਨੇ।
ਅਸੀਂ ਪਹਿਲਾਂ ਛਿਆਸੀ ਦਾ ਆਉਣ ਲੱਗਾ, ਛਿਆਸੀ ਸਰਦਾਰ ਇੱਥੇ ਗੁਰਦੁਆਰਾ ਸਾਹਿਬ ਰਾਜ ਸ਼ੇਖਰ ਆਏ ਸੀਗੇ, ਉਹਨੂੰ ਅਸਾਂ ਬਹੁਤ ਆਏ ਸੀ, ਉਦੋਂ ਵੀ ਆਏ ਸੀ, ਉਦੋਂ ਦਾ ਗੱਲ ਮੇਲਾ ਬੰਦ ਹੋ ਗਿਆ।
ਬਸ ਬਹੁਤ ਜਲਦੀ ਹੰਡਰਡ ਮੀਟਰ ਰੇਸ
ਅੱਛਾ, ਕਿਹੜੀਆਂ ਖੇਡਾਂ ਕੀਤੀਆਂ ਨੇ ਫਿਰ?
ਜਿਹੜਾ ਅਸੀਂ ਬਹੁਤ ਦਿਖਾ ਦਿੰਦੇ ਆ, ਜਿਹੜਾ ਜੀ ਲੋਕ ਸਰੋਤੇ ਖੜੇ ਰਹਿਣ।
ਸਟਾਰਟ ਹੋਣ ਲੱਗੀ ਆ। ਟਰੈਕ ਕਲੀਅਰ ਕਰ ਲਿਓ। ਆਫੀਸ਼ੀਅਲ ਵੀਰ ਧਿਆਨ ਦੇਣ, ਫਿਨਿਸ਼ਿੰਗ ਪੁਆਇੰਟ ਤੇ ਸਾਡੇ ਆਫੀਸ਼ੀਅਲ ਵੀਰ ਪਹੁੰਚ ਚੁੱਕੇ
ਭਾਗੋਕੇ ਵਲਟੋਹੇ ਵਾਲੇ ਪਹਿਲਵਾਨ ਬਹੁਤ ਮਸ਼ਹੂਰ ਆ, ਅੱਜ ਤੋਂ ਨਹੀਂ, ਪਹਿਲਾਂ ਲਾ ਕੇ ਪਿੱਛੋਂ ਲਾ ਮਸ਼ਹੂਰ ਆ। ਹਾਂ,
ਅੱਛਾ, ਅੱਜ ਕਿਹੜੀ ਕਿਹੜੀ ਗੇਮ ਹੋਈ ਹੈ ਤੁਹਾਡੀ?
ਨੇ।
ਅੱਜ ਹੋਈ ਆ ਇਹ ਇੱਕ ਘੜੇ ਵੀ ਦੀ ਘੜੇ ਵਿੱਚ ਤਿੰਨ ਜਵਾਨ ਟੱਪੇ ਆ।
ਸਟਾਰਟਿੰਗ ਪੁਆਇੰਟ ਤੇ ਕੋਚ ਸਾਹਿਬ ਪਹੁੰਚੇ ਨੇ।
ਇੱਕ ਰਿੰਗ ਤੇ ਖੜ ਕੇ ਉਹਨੂੰ ਜਵਾਨ ਨੇ ਛਾਲ ਮਾਰੀ ਭੱਜ ਕੇ ਅੱਗ ਦੇ ਮੱਚਦੀ ਵੇਚ ਦੀ। ਉਸ ਤੋਂ ਬਾਅਦ ਉਹ ਘੜੇ ਤੇ ਖੜ ਕੇ ਉੱਤੇ ਬੋਲਿਆ ਜਵਾਨ, ਉੱਤੇ ਖੜ ਕੇ ਮੂਧਾ ਸਿੱਧਾ ਟੇਢਾ, ਤਿੰਨ ਚਾਰ ਸੀਨ ਘੜੇ ਦੇ ਹੋ ਗਏ ਆ। ਹੋਰ ਕਈ ਆਈਟਮਾਂ ਹੋ ਗਈਆਂ, ਸਰੀਰ ਦੇ ਆਈਟਮਾਂ ਹੋ ਗਏ ਆ, ਡਾਂਗਾਂ ਵੀ ਟੱਪਿਆ ਜਵਾਨ ਇੱਕ, ਹੋਰ ਕਈ ਆਈਟਮਾਂ ਹੋ ਗਈਆਂ।
ਅਹ ਹਾਕੀ ਦਾ ਮੈਚ ਇੰਨੀ ਤਾਂ ਫਿਰ
ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਆ ਰਹੇ ਹੋ?
ਅਸੀਂ ਪਹਿਲਾਂ ਛਿਆਸੀ ਤੋਂ ਆਏ ਆ, ਉਦੋਂ ਬਾਅਦ ਅਸੀਂ ਫਿਰ ਬੰਦ ਹੋ ਗਿਆ ਕੰਮ, ਉਦੋਂ ਬਾਅਦ ਫਿਰ ਅਸੀਂ ਹੁਣ ਪਿਛਲੇ ਸਾਲ ਆਏ ਸੀਗੇ, ਹੁਣ ਆਏ ਆ।
ਗਰਮਾ ਗਰਮੀ ਹੋਣੀ ਆ। ਫੰਡ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਪਹਿਲੀਆਂ ਪੰਜ ਹੀਟਾਂ ਇੱਧਰ ਫਿਨਿਸ਼ਿੰਗ ਪੁਆਇੰਟ ਤੇ ਲੈ ਆਓ।
ਅੱਛਾ, ਕੀ ਲੱਗਦਾ ਕਿਲਾ ਰਾਏਪੁਰ ਤੋਂ ਇਲਾਵਾ ਹੋਰ ਵੀ ਕਿਤੇ ਜਾਂਦੇ ਹੋ?
ਹੋ ਜਾਂਦੇ ਅਸੀਂ ਬਾਅਦ ਕੁਰੂਕਸ਼ੇਤਰ ਗਏ ਆ, ਕਈ ਥਾਈਂ ਗਏ, ਜੰਮੂ ਗਏ ਆ, ਗਏ ਆ, ਉੱਥੇ ਕਈ ਥਾਈਂ ਜਾਈਦਾ।
ਪਹਿਲੀਆਂ ਪੰਜ ਹੀਟਾਂ, ਬਸ ਥੋੜਾ ਸਮਾਂ ਹਾਕੀ ਦਾ ਬਾਕੀ ਆ, ਮੈਚ ਦਾ ਬਾਕੀ ਆ। ਪਹਿਲੀਆਂ ਪੰਜ ਹੀਟਾਂ
ਕਿੰਨੀਆਂ ਪੀੜ੍ਹੀਆਂ ਤੁਹਾਡੀਆਂ, ਕਿੰਨੀਆਂ ਪੀੜ੍ਹੀਆਂ ਜੁੜੀਆਂ ਹੋਈਆਂ ਇਸ ਕਿੱਤੇ ਨਾਲ?
ਪੀੜ੍ਹੀ ਪਹਿਲਾਂ ਮੁੱਢ ਤੋਂ ਲਾ ਕੇ ਕਾਫੀ ਮੁੱਢ ਤੋਂ ਲਾ ਕੇ ਆ ਕਾਫੀ ਪੀੜ੍ਹੀ ਅਸੀਂ।
ਫਿਨਿਸ਼ਿੰਗ ਪੁਆਇੰਟ ਦੇ ਕੋਲੇ ਤੁਸੀਂ।